ਜਬਰ ਨਕਾਮੀ ਹੋਰ ਜ਼ਬਰ ਜਦੋਂ ਤੱਕ ਨਾ ਖੁਦੇ ਕਬਰ ਹਰ ਜ਼ਬਰ ਦੀ ਉਹ ਕਹਾਣੀ ਕਰਨਾ ਜ਼ਬਰ ਤੇ ਮੂੰਹ ਨਹੀਂ ਖਾਣੀ ਇਹ ਗੱਲਾਂ ਉਹਨਾਂ ਸੂਰਬੀਰ ਜੋਧਿਆਂ ਨੇ ਲਿਖੀਆਂ ਹੋਈਆਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਹਨਾਂ ਦੇ ਸੰਘਰਸ਼ਾਂ ਦੀ ਖਾਤਰ ਲੋਕਾਂ ਦੀ ਖਾਤਰ ਸੰਘਰਸ਼ਾਂ ਦੇ ਵਿੱਚ ਸਾਰੀ ਜ਼ਿੰਦਗੀ ਲਾਈ ਭਗਵੰਤ ਮਰ ਮਰ ਕੇ ਅਨਾੜੀ ਮੁੱਖ ਮੰਤਰੀ ਇਹ ਗੱਲਾਂ ਜਾਣਦੇ ਜੀ ਕਿ ਅੱਜ ਤੱਕ ਦੁਨੀਆਂ ਦੇ ਇਤਿਹਾਸ ਦੇ ਵਿੱਚ ਜਬਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ ਦੁਨੀਆਂ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ ਕਿਸੇ ਫਿਲਾਸਫੀ ਦੀ ਕਿਤਾਬ ਪੜ੍ਹ ਲਓ ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਨਾ ਇਹ ਨਾ ਤੋਂ ਵੱਡਾ ਕੋਈ ਕਾਨੂੰਨ ਹੁੰਦਾ ਨਾ ਇਹ ਨਾ ਤੋਂ ਵੱਡੀ ਕੋਈ ਅਦਾਲਤ ਹੁੰਦੀ ਹੈ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਬੂਲੀ ਹੈਗੀ ਇਹਨਾਂ ਦੇ ਸਾਹਮਣੇ ਤੇ ਸਾਨੂੰ ਮਾਨਸਾ ਮੋਜ ਨਾਲ ਹੀ ਕਹਿ ਜਾਂਦਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਤੂੰ ਮੈਨੂੰ ਇਹ ਗਾਸ ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਭੌਮਾਫੀਆ ਜ਼ਬਰੇ ਜ਼ਮੀਨ ਨਪ ਰਿਆ ਸੀ ਤੇ ਉਹ ਤੇ ਉਸ ਕਿਸਾਨ ਦੀ ਗਰੀਬ ਕਿਸਾਨ ਦੀ ਮਦਦ ਵਾਸਤੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਨਰਪਾ ਸਿੰਘ ਨੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ ਉਹਦੀ ਹਾਂ ਚ ਹਾਂ ਕਹੀ ਤੇ ਭੌ ਮਾਫੀ ਦੇ ਗੁੰਡਿਆਂ ਨੇ ਉਹਨੂੰ ਕੁੱਟ ਕੇ ਜੱਟਾ ਤੋੜਤੀਆ ਅਸੀਂ ਬੋਲੇ ਆ ਤੂੰ ਚੁੱਪ ਕਿਉਂ ਐਂ ਦੱਸ ਗਲਤ ਕਿਵੇਂ ਆ ਹੈਗਾ ਪ੍ਰਿਸ਼ਟਾ ਚਾਰ ਦੇ ਤੂੰ ਧਾਰੇ ਮਾਰਦੇ ਦਾਵੇ ਕਰਦੇ ਚਾਹੋ ਕਿ ਸਕੂਲ ਦੇ ਵਿੱਚ ਨੰਗੇ ਚਿੱਟੇ ਦਿਨਾਂ ਤੇਰੀ ਮੈਨੇਜਮੈਂਟ ਨੂੰ ਉੱਥੋਂ ਦੇ ਲੋਕਾਂ ਨੇ ਉੱਥੋਂ ਦੇ ਟੀਚਰਾਂ ਨੇ ਸਰੇ ਰਾਮ ਨੰਗੇ ਦਿਨ ਰਸਤਾ ਤੇ 12 ਲੱਖ ਰੁਪਇਆ ਮਹੀਨੇ ਦਾ ਹਰ ਮਹੀਨੇ ਤੇ ਇਹ ਘਾਪਲਾ ਕਰਦੇ ਨੇ ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ ਦੱਸ ਤਾਂ ਉੱਥੇ ਕੀ ਕੀਤਾ ਤਾਂ ਟੀਚਰਾਂ ਨੂੰ ਕੰਡਣ ਤੋਂ ਉਸ ਬਾਅਦ ਇਹ ਚਾਰਾ ਗੁੰਜਲਟ ਬਣ ਤੋਂ ਕਰਨ ਦੇ ਕੋਲ ਅਸੀਂ ਉੱਥੇ ਬੋਲੇ ਆ ਤੂੰ ਚੁੱਪ ਕਿਉਂ ਐ ਬਈ ਆ ਖਾੜੇ ਦੇ ਵਿੱਚ ਆ ਜਾ ਤੂੰ ਬਾਇਓ ਗੈਸ ਪਲਾਂਟ ਲਾ ਰਹੇ ਹਾਂ ਲੋਕਾਂ ਦਾ ਇਤਰਾਜ਼ ਐ ਕਿ ਤੇਰੀ ਇਹ ਬਾਇਓ ਗੈਸ ਪਲਾਂਟ ਨੇ ਸਾਡਾ ਜਉਣਾ ਦੁੱਬਰ ਕਰ ਦੇਣਾ ਧੁੰਦੜੀ ਦਾ ਇਤਰਾਜ਼ ਐ ਚਾਰ ਪੰਜ ਪਿੰਡਾਂ ਦਾ ਹੋਰ ਲੁਧਿਆਣੇ ਚ ਇਤਰਾਜ਼ ਐ ਬਜਾਏ ਇਤਰਾਜ਼ ਸੁਣਨ ਦੇ ਬਜਾਏ ਉਹਨਾਂ ਦੀ ਗੱਲdel ਧਿਆਨ ਦੇ ਹੰਦੇ ਤੂੰ ਪੁਰਸੀ ਧੜਾਂ ਚਾੜ ਕੇ ਪਿੰਡ ਨੂੰ ਦੱਬ ਕੇ ਉਹਨਾਂ ਦੇ ਤੰਗੂ ਪੱਟ ਕੇ ਉਹਨਾਂ ਨੂੰ ਗਿਰਫਤਾਰ ਕਰਕੇ ਘੋਲ ਨੂੰ ਦੱਬਣਾ ਚਾਹੁੰਦਾ ਅਸੀਂ ਉੱਥੇ ਆਵਾਜ਼ ਬਲੰਦ ਕੀਤੀ ਐ 10 ਗਲਤ ਕੌਣ ਹੈ ਬਈ ਅਸੀਂ ਉਹਨਾਂ ਦੇ ਪੱਖ ਚ ਖੜੇ ਆ ਦੱਸ ਇੱਥੇ ਗਲਤ ਕੌਣ ਹੈ ਜਿਹੜਾ ਤੂੰ ਇਹ ਕਹਿ ਰਿਹਾ ਹੈ ਕਿ ਬਕਾਸ ਨਹੀਂ ਹੋਣ ਦਿੰਦੇ ਪਤਾ ਮੈਨੂੰ ਇਹ ਦੱਸ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ ਸਾਡੀ ਲੋੜ ਹੈ ਜਿਹੜੀਆਂ ਸੜਕਾਂ ਨਹੀਂ ਸਾਡੀ ਲੋੜ ਸੀ ਉਹ ਤਾਂ ਉਹਨਾਂ ਨੇ ਮਿੱਟੀ ਪਾ ਕੇ ਅਸੀਂ ਢੋਲ ਵਜਾ ਕੇ ਮਿੱਟੀ ਪਾ ਕੇ ਜ਼ਮੀਨਾਂ ਕਢਵਾ ਕੇ ਲੋਕਾਂ ਕੋਲ ਆ ਪਿੰਡਾਂ 'ਆਂ ਕੱਢੀਆਂ ਨੇ ਜਦੋਂ ਸਾਡੀ ਇਹਦਾ ਸੀ ਜਦੋਂ ਛੋਡੇ ਮੰਤਰੀ ਆਉਂਦੇ ਅਸੀਂ ਸਟੇਜਾਂ ਤੇ ਆ ਮੰਗ ਮੰਗ ਪੱਤਰ ਚ ਪੜਦੇ ਵੀ ਸਾਡੇ ਪਿੰਡ ਨੂੰ ਸੜਕ ਕੱਢ ਦਿਓ ਜਿਹੜੀਆਂ ਕਾਹਲੀ ਸਰਕਾਰ ਨੇ ਚਾਹ ਸੜਕਾਂ ਕੱਢੀਆਂ ਨੇ ਹਾਈਵੇ ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ ਕੀਲੇ ਵੱਡ ਗਈਆਂ ਨੇ ਇਹਨਾਂ ਦੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ ਕੋਈ ਵਿਰੋਧ ਨਹੀਂ ਹੋਇਆ ਭਾਰਤ ਵਾਲਾ ਪ੍ਰੋਜੈਕਟੀਆਂ ਸੜਕਾਂ ਪੈਸਾ ਸੰਸਾਰ ਬੈਂਕ ਦਾ ਕਰਜ਼ਾ ਕੇਂਦਰ ਸਰਕਾਰ ਨੇ ਲਿਆ ਠੇਕਾ ਅਡਾਨੀਆਂ ਨੇ ਲਿਆ ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਆ ਤੇ ਸਾਰਾ ਪ੍ਰਸ਼ਾਸਨ ਵੀ ਪਿੱਛੇ ਖੜਾ ਕਿਸਾਨ ਕੀ ਬੰਕਰ ਦੇ ਨੇ ਤੇ ਜੇ ਸਾਡੀ ਜ਼ਮੀਨ ਲੈਣੀ ਹੈ ਭਾਈ ਪੂਰੇ ਪੈਸੇ ਦਾ ਦੇ ਦੋ ਦੱਸ ਇੱਥੇ ਗਲਤ ਕੌਣਾ ਹੈ ਅਸੀਂ ਉਹਨਾਂ ਕਿਸਾਨਾਂ ਦੇ ਪਿੱਛੇ ਤੇ ਖੜੇ ਆ ਜਿਹੜੇ ਪੈਸੇ ਮੰਗਦੇ ਨੇ ਗੈਸ ਲਾਈਨ ਪਾਈਪਾਂ ਖੜੀਆਂ ਨੇ ਗੁਜਰਾਤ ਦੀ ਕੰਪਨੀ ਦਾ ਠੇਕਾ ਕੇਂਦਰ ਨੇ ਲਿਆ ਉਹ ਗੈਸ ਲਾਈਨ ਪਾਈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢ ਲਈ ਤੁਸੀਂ ਗੈਸ ਲਾਈਨ ਪਾਈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ ਦਰਖਤ ਨਹੀਂ ਲਾ ਸਕਦੇ ਬੁੱਟਰ ਨਹੀਂ ਲਾ ਸਕਦੇ ਉਦਾਂ ਇੱਕ ਕਿਸਮ ਦੀ ਬੈਤ ਜਮੀਨ ਤੇ ਕਬਜ਼ੀ ਹੋ ਗਿਆ ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ ਕੰਪਨੀ ਦੇਣ ਵਾਸਤੇ ਤਿਆਰ ਨਹੀਂ ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ ਹੈ ਦੱਸ ਗਲਤ ਕੌਣ ਹੈ ਫਿਰ ਦੂਜੀ ਗੱਲ ਇਹ ਹੈ ਅੱਗੇ ਤੂੰ ਉਦੋਂ ਵੀ ਕਹਾਂ ਚਲਾ ਗਿਆ ਹੁਣ ਤੇਰਾ ਇਹ ਨਿਸ਼ਾਨਾ ਹੈ ਕਿ ਬੇਨਾਮੀਆ ਜ਼ਮੀਨਾਂ ਜਿੰਨੀਆਂ ਪੰਜਾਬ ਨੇ ਪੰਜਾਬ ਚ ਉਹ ਸਾਰੀਆਂ ਬੇਜਮ ਬੇਨਾਮੀਆ ਜ਼ਮੀਨਾਂ ਨੇ ਜਿਹੜੀਆਂ ਖੋਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ ਸਰਕਾਰ ਦੇ ਕੋਟੇ ਜਮ੍ਹਾਂ ਕਰਦੀਆਂ ਨੇ ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਨੂੰ ਸਮਾਉਣੀ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਇਮਾਨ ਸਾਹਿਬ ਆਹ ਦੇਖ ਲਓ ਕਾਗਜ਼ ਅਸੀਂ 85 ਸਾਲ ਤੋਂ ਬਾਹਰ ਹਾਂ ਜੌਨ ਦੀ ਜ਼ਮੀਨ ਬਠੋਈ ਦੀ ਜ਼ਮੀਨ ਅਮੋਰ ਦੀ ਜ਼ਮੀਨ ਜਨੀ ਇਹਹਾਜਾ 780 ਪਿੰਡ ਤੇ ਆ ਇੱਕ ਖੇੜੀ ਦਾ ਸਰਕਾਰ ਜ਼ਿਕਰ ਕਰਕੇ ਗਿਆ ਸਾਥੀ 700 ਏਕੜ 900 ਏਕੜ ਜ਼ਮੀਨ ਹੈ ਉਹ ਬੀੜੀ ਤੇ ਉਹਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ ਉਹਦਾ ਜ਼ਿਕਰ ਕਰਕੇ ਗਿਆ ਮੰਗਦਾ ਸਾਡੀ ਇਹ ਹੈ ਸੁਆਮੀ ਨਾਥ ਨੇ ਕਿਹਾ ਨੀਤੀ ਜੋਗ ਨੇ ਵੀ ਕਿਹਾ ਕਿ ਕਿਸਾਨਾਂ ਕੋਲੇ ਖੇਤੀ ਕਰਨਯੋਗੀਆਂ ਜ਼ਮੀਨਾਂ ਨਹੀਂ ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ ਉਹ ਆਪਣੀ ਰੋਟੀ ਖਾਣਗੇ ਜਿਹੜਾ ਤੁਸੀਂ ਕਹਿੰਦੇ ਹੋ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆਂ ਫਰੀ ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ 'ਚ ਵੰਡ ਦਿਓ ਜਿਹੜਾ ਆ ਅਨਾਜ ਦਾ ਭਾਰ ਚੱਕਨੀ ਫਿਰਦੇ ਹੋ ਤੁਸੀਂ ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ ਸੋਡੇ ਆਪਦੇ ਅੰਕੜੇ ਕਹਿੰਦੇ ਨੇ ਕਿ ਪੌਣੇ 10 ਕਰੋੜ ਏਕੜ ਜਮੀਨ ਰਹੀ ਜੀ ਪਈ ਹੈ ਜਿਹੜੀ ਸਿਰਫ 40000 ਕਰੋੜ ਰੁਪਏ ਨਾਲ ਆਵਾਜ਼ ਕੀਤੀ ਜਾ ਸਕਦਾ ਦੇ ਦੇਓ ਮਜ਼ਦੂਰਾਂ ਨੂੰ ਕਰ ਲਨਗੇ ਕਮਾਈ ਹੋਊ ਪਾਲਣਗੇ ਆਪਣੇ ਬੱਚੇ ਭੁੱਖ ਪੈਦਾਵਾਰ ਵਾਝੂਗੀ ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲ ਜੂਗਾ ਇਹਦਾ ਅਸੀਂ ਪੱਖ ਲੈ ਰਹੇ ਹਾਂ ਤੂੰ ਇਹਦਾ ਵਿਰੋਧ ਖੜਦਾ ਹੈ ਮਾਨ ਸਾਹਿਬ ਦੱਸ ਗਲਤ ਤੂੰ ਹੈ ਕਿ ਅਸੀਂ ਤੂੰ ਖੜਾ ਕਿਉਂ ਹੈਂ ਤੂੰ ਹੈ ਕਿ ਹੁਣ ਤੂੰ ਮੈਂ ਸ਼ਰਤ ਗਲਤ ਨਾ ਵਰਦਾਂ ਤੂੰ ਬਠੰਡੇ ਦੇ ਵਿੱਚ ਬੋਲਣਾ ਕਿ ਕਿਸਾਨ ਧਰ ਦੇ ਵੇਚਦੇ ਆ ਤੂੰ ਬਠੰਡੇ ਦੇ ਵਿੱਚ ਬੋਲਣਾ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜਿਦਾ ਜਾਇਦਾਤਾਂ ਬਣਾ ਲਈ ਇਹਨਾਂ ਨੇ ਪ੍ਰਾਪਰਟੀਆਂ ਬਣਾਈ ਪਰ ਅਸੀਂ ਇਹ ਦੱਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਦੱਤ ਘਾ ਦੇ ਤੇ ਸਾਬਤ ਕਰ ਦੇ ਲੋਕਾਂ ਨੂੰ ਵੀ ਇਹਦੇ ਕੋਲੇ ਇੰਨੀ ਪ੍ਰਾਪਰਟੀ ਬਣ ਕੇ ਆਇਨੇ ਧਰਨੇ ਦੇਸ਼ ਕੇ ਪ੍ਰਾਪਰਟੀ ਲਾ ਲਈ ਤੇਰੀ ਜਿਹੜੀ ਉਹ ਸਤੇਜ ਤੋਂ ਬੋਲੀ ਹੋਈ ਸਪੀਚ ਐ ਬਠੰਡੇ ਕਹ ਕਹ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਹੁਣ ਮੈਨੂੰ ਇਹ ਦੱਸ ਕਾਦੇ ਚ ਬਹਿ ਜਾਣ ਡਿਬੇਟ ਚ ਡਿਬੇਟ ਕੀ ਹੁੰਦੀ ਐ ਗੱਲਬਾਤ ਤਿੰਨ ਤਰੀਕ ਨੂੰ ਕੌਣ ਭੱਜਿਆ ਸੀ ਬਈ ਆਦਮ ਚੱਲ 3 ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਮੁੱਖ ਮੰਤਬਾਰ ਸਾਹਿਬ ਤੇਰੇ ਅਫਸਰशाही ਬਿਊਰੋਕ੍ਰੇਸੀ ਨੌਕਰਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ 8 ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਅੱਖੀਆਂ 'ਚ ਜਗ ਵੀ ਆ ਜਾ ਬੈਠ ਕੇ ਗੱਲ ਕਰ ਆਇਆ ਕਿਉਂ ਨਹੀਂ ਜੇ ਅਜੇ ਵੀ ਤੇਰਾ ਕੋਈ ਭਲੇਖਿਆ ਨਾ ਤੈਨੂੰ ਖੁੱਲਾ ਚੈਲੰਜ ਹੈ ਜੱਥੇ ਮਰਜੀ ਜਦੋਂ ਮਰਜੀ ਸੱਦ ਲੈ ਪਰ ਅਸੀਂ ਆਏ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆਜੋ ਮੇਰੇ ਨਾਲ ਗੱਲ ਕਰ ਲੋ 1700 ਬਲੈਂਚਰ ਬਣਾ ਲਿਆ ਵੀ ਬਾਹਰ ਆਏ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਜਾਵਾਂਗੇ ਜੇ ਤੂੰ ਐ ਕਰੇਗਾ। ਇੱਕ ਤਾਂ ਰਾਹ ਹੈਗਾ ਡਿਬੇਟਾ। ਡਿਬੇਟ ਕਰਨੀ ਆ। ਬੰਦੇ ਬਥਾਰਾ ਨਿਊਟਰਲ ਬੰਦੇ ਐਡਵੋਕੇਟ ਬਥਾਰਾ ਜੱਜ ਬਥਾਰਾ ਹਾਰਟ ਕੋ ਰਿਟਾਇਰਮੈਂਟ ਜੱਜ। ਉਹ ਫੈਸਲਾ ਕਰਦਣਗੇ ਕੌਣ ਠੀਕ। ਅਸੀਂ ਗਲਤ ਆ ਕੇ ਠੀਕ ਆ ਇਹਦਾ ਫੈਸਲਾ ਹੋਊ। ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਆ। ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ। ਪਰ ਤੈਨੂੰ ਖੁੱਲੀ ਛੁੱਟੀ ਐ ਤੇ ਮੈਦਾਨ ਖੁੱਲ੍ਹੇ ਉਵੇਂ ਆ। ਅਸੀਂ ਤੇਰੇ ਜ਼ਬਰਦਸਤ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ। ਕੱਲਾ ਤੂੰ ਨਹੀਂ ਐ। ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ। ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇਗੇ ਪਹਿਲਾਂ। ਨਾ ਇਹ ਅੰਦੋਲਨ ਕਦੇ ਦਬੇ ਨੇ। ਨਾ ਇਹਨਾਂ ਦੇ ਦਬਣ ਐ। ਉਹਨਾਂ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਠੱਕੜशाही ਚੱਲਦੀ ਰਹੇ ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਕੀ ਸਮਝਦਾ ਤੂੰ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ ਕਿਹੜੀ ਨੇ ਸਾਡਾ ਨੁਕਸਾਨ ਕਰਨਾ ਬਾਇਓਗੈਸ ਪੈਨਲ ਪਲਾਂਟ ਦਾ ਵਿਰੋਧ ਹੋਇਆ ਇਸ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ ਉੱਚ ਇਹ ਜੀ ਗੈਸ ਮੀਥੇਨ ਗੈਸ ਇਹ ਜੀ ਦੇੜੇ ਬਿਰਕਤਾ ਦਾ ਨੁਕਸਾਨ ਕਰਦੀ ਹੈ ਹੁਣ ਤੇਰੇ ਨਾਲ ਕਿਹੜੇ ਇਤਿਹਾਸ ਤੋਂ ਗੱਲ ਕਰੀਏ ਕਿਹੜੀ ਕਿਤਾਬ ਤੋਂ ਗੱਲ ਕਰੀਏ 2018 ਦੇ ਅਮਰਿੰਦਰ ਦੀ ਸਰਕਾਰ ਵੇਲੇ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ ਜਿਹੜੀ ਪ੍ਰਾਲੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਆਈ ਉਹਨੇ ਵੈਸ਼ਦਾਨਾ ਨੇ ਗੱਲ ਕਹੀ ਕਿ ਪ੍ਰਾਲੀ ਸਾੜਨਾ ਵੀ ਗਲਤ ਪ੍ਰਾਣੀ ਨੂੰ ਜ਼ਮੀਨ ਦੇ ਵਿੱਚ ਬੋੜਨਾ ਵੀ ਗਲਤ ਇਹ ਦੋਨੇ ਕੰਮ ਹੀ ਘਰਾਣੇ ਜੇ ਸਾੜੋਗੇ ਤਾਂ ਵੀ ਇਹਦੇ ਵਿੱਚ ਮੀਥਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ। ਮਨੁੱਖ ਵਾਸਤੇ ਉਹ ਹਾਨੀਕਾਰਕ ਹੈ। ਜੇ ਇਹਨੂੰ ਜ਼ਮੀਨ 'ਚ ਦਬਕੇ ਗਾਲੋਗੇ ਮੀਥਨ ਗੈਸ ਫਿਰ ਵੀ ਉਹਦੇ ਵਿੱਚੋਂ ਨਿਕਲਦੀ ਹੈ। ਉਹਨੇ ਰਿੰਗ ਦਬਕੇ ਮਾਰਨਾ ਹੈ। ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆਹ ਕੁਝ ਕਰਦਾ। ਤਾਂ ਝੋਨੇ ਦਾ ਬਦਲੀ ਦੇ ਦੇ ਫਿਰ ਤੂੰ। ਇਹਨੂੰ ਐਡਾ ਇਹ ਜਾ। ਨਾਲੇ ਪਾਣੀ ਬਾਜੂ। ਨਾਲੇ ਅਸੀਂ ਬਾਜਾਂਗੇ। ਅਸੀਂ ਕਦੋਂ ਬਾਗਾਂਗੇ ਤੇਰੇ ਕੋਲੋਂ ਝੋਨਾ ਭਈ। ਤੇਰੇ ਪ੍ਰਭੂਆਂ ਨੂੰ ਪੁੱਛ ਲੈ ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ ਉਹ ਨੀਤੀ ਜੋਗ ਵਾਲਿਆਂ ਨੂੰ ਪੁੱਛ ਲੈ ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਭਾਈ ਝੋਨਾ ਤਾਂ ਦਿੱਤਾ ਤੁਸੀਂ ਸਾਨੂੰ ਇੱਥੇ ਤਾਂ 1200 mm بارش ਹੁੰਦੀ ਹੈ ਜੇ ਤਿੱਥੋਂ ਨਾ ਉੱਥੇ ਬੀਜਣਾ ਚਾਹੀਦਾ ਪੰਜਾਬ ਤਾਂ ਸਿਰਫ 500 mm ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ ਅੱਜ ਤਾਂ ਮੰਗਿਆ ਨਹੀਂ ਆਹ ਕਰਕੇ ਪਾਣੀ ਮੁਕਾਇਆ ਜੇ ਤੁਹਾਡੇ ਮਾਡਲ ਨੇ ਮੁਕਾਇਆ ਇਹ ਖੇਤੀ ਦਾ ਮਾਡਲ ਲਿਆਂਦਾ ਤੁਸੀਂ ਆਪਦਾ ਸਮਾਨ ਵੇਚਣ ਦੇ ਘਾਤਰ ਲਿਆਂਦਾ ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਥੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ 22 ਗੱਲਾਂ ਮਿਲਾਂ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ 5000 ਸੈਲਰ ਆ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਇੱਕ ਦਰਜਣ ਕਾਟਨ ਮਿਲਾਂ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਜਿਹੜੀਆਂ ਸਾਡੇ ਫਾਇਦੇ ਦੀਆਂ ਮਿਲਾਂ ਨੇ ਜਦੋਂ ਲੱਗਦੀਆਂ ਨੇ ਅਸੀਂ ਹੱਲ ਕਿਉਂ ਨਹੀਂ ਕਰਾਂਗੇ ਜੇ ਪ੍ਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਬੈਲ ਲਾਵੇ ਉਹ ਪ੍ਰਦੂਸ਼ਣ ਨਾ ਕਰੇ ਲੋਕਾਂ ਨੂੰ ਤਕਲੀਫ ਨਾ ਹੋਵੇ ਅਸੀਂ ਵਿਰੋਧ ਕਿਉਂ ਕਰਾ ਦੇ ਇਹ ਗੱਲ ਸਮਝਦੇ ਤੁਸੀਂ ਕਾ ਤੁਮ ਹੁਣ ਇਸ ਨੂੰ ਤੂੰ ਡਾਂਗ ਦੇ ਜ਼ੋਰ ਨਾਲ ਦੱਬਣਾ ਚਾਹੁੰਦਾ ਇਹ ਅੰਦੋਲਨ ਨੂੰ ਕਿਸਾਨਾਂ ਨੂੰ ਤੂੰ ਉੱਥੇ ਬੋਲ ਰਹੇ ਇਹ ਧਰਨੇ ਵੇਚ ਦਿੰਦੇ ਨੇ ਡੰਗਰਾਂ ਦਾ ਪਾਲੀ ਵੀ ਨਹੀਂ ਇਹ ਗੱਲ ਕਹਿੰਦਾ ਪੰਜਾਬ ਦੀ ਸਖਤ ਦੇ ਵਿੱਚ ਕਿਸੇ ਵਿਰੋਧੀ ਨੂੰ ਪੁੱਛ ਲਿਓ ਕੀ ਕਿਸਾਨ ਜਿੱਥੇ ਬੰਦੀਆਂ ਧਰਨਾ ਦੇ ਸੌਦੇ ਕਰਦੀਆਂ ਨੇ ਇਹ ਕਿੱਥੋਂ ਬੋਲਿਆ ਬਾਈ ਇਹ ਬੋਲਿਆ ਇਹ ਕਿ ਜਿਹੜੀ ਬਟਿੰਡੇ ਦੇ ਵਿੱਚ ਭਾਸ਼ਣ ਕੀਤਾ ਉਹਨੇ ਉਹਨੇ ਕਿਹਾ ਵੀ ਇਹ ਧਰਨੇ ਵੇਚ ਦੇ। ਮਰਾਠ ਪਿੰਡ ਹੈ ਬਟਿੰਡੇ ਦਾ ਇੱਕ ਬਹੁਤ ਵੱਡਾ ਪਿੰਡ। ਉੱਥੇ ਆਪ ਦੇ ਕਾਗੂ ਨੇ ਸ਼ਿਕਾਇਤ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਤੋਂ 20-20000 ਰੁਪਇਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਲੈ ਗਏ। ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਦੋਂ ਬੰਦੇ ਨੂੰ ਪੁੱਛਿਆ ਚੈਨਲ ਵਾਲੇ ਵੀ ਉਹ ਬੰਦੇ ਕੌਣ ਸੀ? ਉਹ ਕਹਿੰਦਾ ਜੀ ਅਕਾਲੀਆਂ ਦੇ ਬੰਦੇ ਸੀ ਕੁਸਾਪੜਾਂ ਨਾਲ ਚਲਦੇ ਸੀ ਉਹ 86 ਪਾਰਟੀਆਂ ਦੇ ਬੰਦੇ ਸੀ ਜਦੋਂ ਇੱਕ ਮੀਡੀਆ ਵਾਲ ਨੇ ਸਵਾਲ ਕਰਿਆ ਵੀ ਕੀ ਇਹੋ ਜਿਤ ਕਿਸਾਨ ਜਥੇਬੰਦੀਆਂ ਦੇ ਬੰਦੇ ਸੀ ਤਾਂ ਉਹਨਾਂ ਦਾ ਜਵਾਬ ਸੀ ਸਾਰੇ ਦੇ ਸਾਰਿਆਂ ਦਾ ਵੀ ਕਿਸਾਨ ਜਥੇਬੰਦੀਆਂ ਆਲਾ ਕੋਈ ਬੰਦਾ ਨਹੀਂ ਸੀ ਕੋਈ ਛੋਡਾ ਬੰਦਾ ਧਰਨੇ ਛੋਡੀ ਜਮਾਤ ਦਾ ਬੰਦਾ ਪੈਸਿਆਂ ਦੇ ਕਿੱਲੇ ਦੇ ਕੇ ਪੈਸੇ ਇਕੱਠੇ ਕਰ ਜਾਂਦਾ ਛੋਡੇ ਨੌਕਰ ਸ਼ਾਹਾਂ ਨੂੰ ਪੈਸੇ ਲੈਨੇ ਹੁਣੇ ਛੋਡੀ ਅਫਸਰ ਸ਼ਾਹੀ ਉਹ ਪੈਸੇ ਲੈਂਦੀ ਹੈ ਨਾਨੀ ਖਸਮ ਕਰੀ ਦੋਤਾ ਚੱਟੀ ਪਰੇ ਸਜਾ ਸਾਨੂੰ ਤੂੰ ਸਾਬਤ ਕਰ ਦੇ ਤੇ ਕਿਸੇ ਕਿਸਾਨ ਜੱਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਕਿਸੇ ਗੱਲ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਬਤ ਕਰ ਦੇ ਤੇਰੀ ਜਮਾਤ ਦਾ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਤੂੰ ਉਹਨਾਂ ਲੋਕਾਂ ਦੀ ਸ਼ਿਕਾਇਤ ਲਾਉਣਾ ਆ ਚੱਕਲੀ ਸ਼ੇਰ ਦਾ ਪਿਰਥੀ ੁਰਕੀ ਕੀਦੀ ਗੋਲੀ ਕੀਦੀ ਜ਼ਮੀਨ ਕਿਸੇ ਹੋਰ ਦੀ ਮਰਿਆ ਪਿਰਥੀ ਸਾਧੂ ਸੰਤਖੂਬਰਾ ਜਮੀਨ ਅੰਮ੍ਰਿਤਸਰ ਦੇ ਲੋਕਾਂ ਦੀ ਰੋਲਾ ਅਵਾਟ ਕਰਨ ਦੇ ਮਾਲਕੀ ਹੱਕ ਦਾ ਸਰਕਾਰ ਛੋਡੀ ਅਕਾਲੀਆ ਦੀ ਸਰਕਾਰ ਵੀਰ ਸਿੰਘ ਲੋਕਾਂ ਦਾ ਦਿਲ ਦਿਹਾੜ ਦੇ ਕਤਲ ਕਰਦਾ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਿਹਾ ਜਾਂ ਬੰਦਾ ਜਿਹੜਾ ਬੇਗਰਜ਼ ਲੋਕਾਂ ਦੀ ਸੇਵਾ ਕਰਦਾ ਹੋਵੇ ਕੋਈ ਹੈ ਰੱਜਿਆ ਪੂਜਿਆ ਤੇਰਾ ਬੰਦਾ ਜਿਹੜਾ ਐਸ਼ਤਨ ਨੂੰ ਲੱਤ ਮਾਰ ਕੇ ਲੋਕਾਂ ਦੀ ਖਾਤਰ ਪੁੰਜੇ ਸੰਦਾ ਹੋਵੇ ਕੋਈ ਹੈ ਤੇਰੇ ਜਮਾਤ ਦੇ ਵਿੱਚ ਐਜਾ ਬੰਦਾ ਜਿਹੜਾ ਲੋਕਾਂ ਦੀ ਖਾਤਰ ਸਖਤ ਤੋਂ ਸਖਤ ਸਜ਼ਾ ਮੰਨਣ ਵਾਸਤੇ ਤਿਆਰ ਹੋਵੇ। ਐਦਰ ਮਿਲ ਜਾਣ ਦੇ। ਐਦਰ ਮਿਲ ਜਾਣਗੇ ਤੈਨੂੰ ਤੇ ਤੂੰ ਸਾਡੇ ਮੁਕਾਬਲੇ ਚ ਨਹੀਂ ਆ ਸਕਦਾ ਕਦੇ ਵੀ। ਕਦੇ ਵੀ ਨਹੀਂ ਆ ਸਕਦਾ। ਤੈਨੂੰ ਬੋਲਣਾ ਤਾਂ ਹੁੰਦਾ ਨਹੀਂ। ਤੈਨੂੰ ਗੱਲ ਕਰਨੀ ਆਉਂਦੀ ਨਹੀਂ। ਤੂੰ ਡਿਵੈਟ ਕਰ ਨਹੀਂ ਸਕਦਾ। ਜੇ ਤੂੰ ਡਾਂਗ ਚਲਾ ਸਕਦਾ ਚਲਾ ਦੇ। ਅਸੀਂ ਤੇਰੀ ਡਾਂਗ ਚਲਾਣ ਦੇ ਵਾਸਤੇ ਵੀ ਤਿਆਰ ਆ ਤੇ ਡਾਂਗ ਦਾ ਜਵਾਬ ਦੇਣ ਦੇ ਵਾਸਤੇ ਵੀ ਤਿਆਰ ਆ। ਤੇਰੇ ਵਾਸਤੇ ਐਨੀ ਵੱਧੂ ਹੈ। ਧੰਨਵਾਦ।